ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੀ ਜੋ ਸ਼ਹਾਦਤ ਹੋਈ ਹੈ ਨਾ, ਉਹ ਅਹਿਲੇ ਸ਼ਹੀਦ ਹੋਏ ਹਨ। ਮੈਂ ਕੱਲ੍ਹ ਵੀ ਆਪ ਜੀਆਂ ਦੇ ਨਾਲ ਜ਼ਿਕਰ ਕੀਤਾ ਸੀ। ਜਦੋਂ ਕੋਈ ਸੋ ਮਨੁੱਖੀ ਕਦਰਾਂ ਕੀਮਤਾਂ ਦੇ ਉੱਤੇ ਸਿਰਮੌਰਤਾ, ਜਿਹਦੇ ਵਿੱਚ ਕੋਈ ਆਪਣੀ ਮੁਥਾਜੀ ਨਹੀਂ ਹੁੰਦੀ, ਆਪਣੀ ਲੋੜ ਨਹੀਂ ਹੁੰਦੀ ਕੋਈ, ਸਿਰਫ ਮਨੁੱਖਤਾ ਦੀ ਕਲਿਆਣ ਦੇ ਲਈ, ਜ਼ੁਲਮ ਦਾ ਨਾਸ ਕਰਨ ਵਾਸਤੇ ਕੋਈ ਸ਼ਹਾਦਤ ਜਾਮ ਪੀਂਦਾ ਨਾ, ਕੁਰਬਾਨ ਹੁੰਦਾ ਏ, ਉਹਦਾ ਪਹਿਲਾ ਕੁਰਬਾਨੀ ਦਾ ਜਿਹੜਾ ਨੀਂਹ ਪੱਥਰ ਕਹਿ ਲਈਏ ਆਪਾਂ, ਉਹਦਾ ਮੇਨ ਕਾਰਨ ਇਹ ਹੁੰਦਾ ਵੀ ਜਿਹੜਾ ਬੰਦਾ ਜ਼ੁਲਮ ਕਰ ਰਿਹਾ ਨਾ, ਜ਼ੁਲਮ ਕਮਾ ਰਿਹਾ ਹੈ, ਤਾਂ ਇਸ ਸਤਪੁਰਸ਼ ਦੀ ਕੁਰਬਾਨੀ ਤੋਂ ਉਹਦਾ ਦਿਲ ਪਿਘਲ ਜਾਏ ਵੀ ਮੈਂ ਕਿੱਡਾ ਵੱਡਾ ਪਾਪ ਕੀਤਾ ਹੈ, ਜ਼ੁਲਮ ਕੀਤਾ ਹੈ। ਉਹਨੂੰ ਆਪਣੇ ਅੰਦਰ ਪਏ ਹੋਏ ਗੁਨਾਹ ਦਿਸ ਪੈਣ, ਉਹਦਾ ਦਿਲ ਪਿਘਲ ਜਾਏ।
waheguru.
ਇਹ ਪਹਿਲੀ ਗੱਲ ਹੈ ਵੀ ਉਹ ਬਾਜ ਆ ਜਾਏ। ਦੂਸਰੀ ਗੱਲ ਇਹ ਹੁੰਦੀ ਹੈ ਕਿ ਜਦੋਂ ਕੋਈ ਇਹੋ ਜਿਹਾ ਸਤਪੁਰਸ਼ ਕੁਰਬਾਨੀ ਦੇਵੇ ਨਾ, ਸ਼ਹੀਦ ਹੋਵੇ, ਜੇਕਰ ਉਹ ਪੱਥਰ ਦਿਲ ਹੈ, ਉਹਦੇ ਅੰਦਰ ਪੱਥਰ ਟੇਕਿਆ ਹੋਇਆ ਦਿਲ ਦੀ ਥਾਂ ਤੇ, ਉਹ ਟਸ ਤੋਂ ਮਸ ਨਾ ਹੋਵੇ, ਉਹਨੂੰ ਦਿਸੇ ਨਾ ਕੁਛ, ਬਿਲਕੁਲ ਤਅੱਸਬ ਦੇ ਵਿੱਚ ਅੰਨ੍ਹਾ ਹੋਇਆ ਹੋਵੇ, ਤਾਂ ਜਿਹੜੀ ਖਲਕਤ ਹੈ ਨਾ, ਮਖਲੂਕ ਹੈ, ਦੁਨੀਆ, ਬਸ ਉਹ ਉਹਨਾਂ ਦੇ ਹਿਰਦੇ ਵਿੱਚ ਪਏ ਸ਼ੋਲੇ ਭੜਕ ਜਾਣ, ਉਹ ਉੱਠ ਖੜੇ ਜ਼ੁਲਮ ਦੇ ਵਿਰੁੱਧ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ, ਪੰਜਵੇਂ ਪਾਤਸ਼ਾਹ ਦੀ ਸ਼ਹਾਦਤ ਹੋਈ, ਛੇਵੇਂ ਪਾਤਸ਼ਾਹ ਨੇ ਚਾਰ ਯੁੱਧ ਲੜੇ, ਸਿੱਖਾਂ ਦੇ ਵਿੱਚ ਭਗਤੀ ਦੀ ਤਾਂ ਸ਼ਕਤੀ ਪ੍ਰਦਾਨ ਹੋਈ ਵੀ ਹੁਣ ਮਾਲਾ ਫੜ ਕੇ ਬੈਠਣ ਨਹੀਂ ਦੇਣਾ ਇਹਨਾਂ ਨੇ, ਇਹਨਾਂ ਨੇ ਨਾਮ ਨਹੀਂ ਜਪਣ ਦੇਣਾ, ਇਹ ਸਿੱਖੀ ਦੀ ਚੜ੍ਹਦੀ ਕਲਾ ਨਹੀਂ ਸਹਾਰ ਕਰ ਸਕਦੇ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਤਖਤਾਂ ਦੀ ਰਚਨਾ ਕੀਤੀ ਤੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਫਿਰ ਇੱਕ ਫੌਜ ਇਕੱਤਰ ਕਰਨ ਵਾਸਤੇ ਲਾਮਬੰਦ ਕੀਤਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ। ਸਮਾਂ ਆਪਣੀ ਚਾਲੇ ਚੱਲਦਾ ਗਿਆ ਤਾਂ ਗੁਰਮੁਖ ਪਿਆਰਿਓ, ਤਾਂ ਨੌਵੇਂ ਪਾਤਸ਼ਾਹ ਦਾ ਸਮਾਂ ਆਇਆ, ਸੱਚੇ ਪਾਤਸ਼ਾਹ ਦੀ ਸ਼ਾਂਤਮਈ ਸ਼ਹਾਦਤ ਹੋਈ। ਔਰੰਗਜ਼ੇਬ ਬਾਜ ਨਹੀਂ ਆਇਆ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਮਹਾਰ ਖੰਡਾ ਖੜਕਾਇਆ। 14 ਜੰਗਾਂ ਲੜੀਆਂ ਮਹਾਰਾਜ ਸੱਚੇ ਪਾਤਸ਼ਾਹ ਨੇ। ਸੋ ਜਿਨ੍ਹਾਂ ਦੇ ਵਿੱਚ ਬਿਲਕੁਲ ਸੱਤਿਆ, ਜਿਹੜੇ ਕਹਿੰਦੇ ਸੀ ਹਮ ਸੋ ਤੋਲਣ ਜਾਣੈ ਤਕੜੀ, ਨੰਗੀ ਕਰਦ ਕਬੂ ਨਹੀਂ ਪਕੜੀ, ਚਿੜੀ ਉੱਡੀ ਤੋਂ ਹਮ ਡਰ ਪਏ ਹੈਂ, ਦੁਸ਼ਮਣ ਸੋ ਕੈਸੇ ਲੜ ਪਏ ਹੈਂ, ਜੋ ਸੱਤਿਆਹੀਣ ਹੋ ਚੁੱਕੇ ਸੀ। ਮਹਾਰਾਜ ਸੱਚੇ ਪਾਤਸ਼ਾਹ ਨੇ ਚੰਡੀ ਦੀਆਂ ਵਾਰਾਂ ਦੇ ਗੀਤ ਅਲਾਪੇ। ਮਹਾਰਾਜ ਸੱਚੇ ਪਾਤਸ਼ਾਹ ਨੇ ਵੀਰ ਰਸ ਬਾਣੀ, ਸ਼ਸਤਰਾਂ ਦੀ ਮਹਿਮਾ ਰਚੀ। ਤੇ ਆ ਜਿਹੜੇ ਬਿਲਕੁਲ ਡਰਪੋਕ ਬੁਝਦਿਲ ਲੋਕ ਸਨ, ਉਹਨਾਂ ਦੇ ਵਿੱਚ ਰੂਹ ਫੂਕ ਦਿੱਤੀ ਤੇ ਉਹਨਾਂ ਨੂੰ ਬਲਵਾਨ ਬਣਾਇਆ। ਮਹਾਰਾਜ ਸੱਚੇ ਪਾਤਸ਼ਾਹ ਨੇ ਖੰਡੇ ਫੜਾਏ, ਜਿਹੜੇ ਨਾ ਵੀ ਚਿੜੀ ਉੱਡੀ ਤੋਂ ਹਮ ਡਰ ਪਏ, ਬਾਹਰ ਨਹੀਂ ਨਿਕਲਣਾ ਜਾਣਦੇ ਸੀ। ਤੇ ਗੁਰੂ ਗੋਬਿੰਦ ਸਿੰਘ ਦੇ ਮਹਾਰਾਜ ਦੀ ਸ਼ਕਤੀ ਦੇ ਸਦਕਾ ਏਕ ਨਾਮ ਏਕ ਬੂੰਦ ਅੰਮ੍ਰਿਤ ਗੁਰ ਦੀਨੋ, ਐਸੀ ਅੰਮ੍ਰਿਤ ਦੀ ਸ਼ਕਤੀ ਪ੍ਰਦਾਨ ਹੋਈ ਤਾਂ ਸੱਚ ਜਾਣਿਓ ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਬਦੌਲਤ ਚਾਰ ਜੰਗ।